ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ, ਮਾਂ ਗੁਜਰੀ ਦੇ ਚੰਨ ਸੋਨੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ।
ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤਝੜ ਤਾਈਂ ਨਿਗਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜਿਹਦੀ ਚੁੰਬਕ ਸ਼ਕਤੀ ਖਿੱਚ ਲਿਆ ਭੀਖਮ ਜੇ ਸੱਚਿਆਂ ਫਕਰਾਂ ਨੂੰ, ਮੈਣੀ ਸ਼ਿਵ ਦੱਤ ਤੇ ਜਗਤਾ ਵੀ ਤੱਕ ਮੋਹਿਤ ਹੋ ਗਏ ਚੱਕਰਾਂ ਨੂੰ।
ਇਹ ਸਾਂਝਾ ਸਭ ਦਾ ਰਹਿਬਰ ਹੈ, ਫਕਰਾਂ ਨੇ ਸੱਚ ਉਚਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜ਼ੁਲਮਾਂ ਦੇ ਝੱਖੜ ਤੂਫਾਨਾਂ ਵਿੱਚ ਜਦ ਰੁੜ ਰਿਹਾ ਹਿੰਦ ਦਾ ਬੇੜਾ ਸੀ, ਪਾ ਖੂਨ ਪਵਿੱਤਰ ਬਾਪੂ ਦਾ ਦੁਖੀਆਂ ਲਈ ਲਿਆਂਦਾ ਖੇੜਾ ਸੀ।
ਸੁੱਤੇ ਹੋਏ ਜਜ਼ਬੇ ਜਾਗ ਪਏ ਜਦ ਮੁਰਦਿਆਂ ਤਾਈਂ ਵੰਗਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜਾਬਰ ਨਾਲ ਟੱਕਰ ਲੈਣ ਲਈ, ਜਾਬਰ ਨਾਲ ਟੱਕਰ ਲੈਣ ਲਈ ਸੀ ਭਿੜ ਗਿਆ ਨਾਲ ਚਟਾਨਾਂ ਦੇ, ਚਿੜੀਆਂ ਨੇ ਬਾਜ ਮਰੋੜ ਦਿੱਤੇ, ਦਿਲ ਡੋਲੇ ਮੁਗਲ ਪਠਾਨਾਂ ਦੇ।
ਬਿਨ ਦੌਲਤ ਫੌਜਾਂ ਅਸਲੇ ਦੇ ਤੂੰ ਜਾਬਰ ਨੂੰ ਲਲਕਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਅਨੰਦਪੁਰ ਵਿੱਚ ਝੰਡੀ ਚਮਕੀ ਜੋ ਉਹਨੇ ਕਿਸਮਤ ਨੂੰ ਪਲਟਾ ਦਿੱਤਾ, ਅੰਮ੍ਰਿਤ ਦੀਆਂ ਮਿੱਠੀਆਂ ਬੂੰਦਾਂ ਨੇ ਮੁਰਦਿਆਂ ਵਿੱਚ ਜੀਵਨ ਪਾ ਦਿੱਤਾ।
ਇੱਕ ਡਟ ਗਿਆ ਸਾਵੇਂ ਲੱਖਾਂ ਦੇ, ਇੱਕ ਡਟ ਗਿਆ ਸਾਵੇਂ ਲੱਖਾਂ ਦੇ, ਕਰ ਐਸਾ ਸਿੰਘ ਤਿਆਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਤੇਰੀ ਝੰਡੀ ਜਗ ਲਈ ਚਾਨਣ ਸੀ ਤੇ ਬਿਜਲੀ ਸੀ ਜਰਵਾਣਿਆਂ ਲਈ, ਧਰਮੀਆਂ ਲਈ ਜੀਵਨ ਦਾਤੀ ਸੀ, ਪਰ ਲੋ ਸੀ ਬੰਦੇ ਖਾਣਿਆਂ ਲਈ।
ਪਾਪਾਂ ਦੀ ਕਾਲੀ ਰਾਤ ਵਿੱਚੋਂ ਤੂੰ ਚਾਨਣ ਨੂਰ ਖਿਲਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜਦ ਛੱਡ ਕੇ ਪੁਰੀ ਆਨੰਦਾਂ ਦੀ, ਜਦ ਛੱਡ ਕੇ ਪੁਰੀ ਆਨੰਦਾਂ ਦੀ, ਪਾਏ ਅੱਧੀ ਰਾਤੀ ਚਾਲੇ ਤੂੰ, ਮੇਰੀ ਕਲਮ ਕਿਵੇਂ ਦੱਸ ਸਕਦੀ ਹੈ ਜੋ ਦੇ ਤੇ ਜ਼ਫਰ ਜਾਲੇ ਤੂੰ।
ਸਰਸਾ ਦਾ ਕੰਢਾ ਭੁੱਲਦਾ ਨੀ ਜਿਨ ਖੇਰੂ ਕਰ ਪਰਵਾਰ ਦਿੱਤਾ, ਧੰਨ ਕਲਗੀਆਂ ਵਾਲੇ।